ਬਠਿੰਡਾ ਦੀ ਸੰਗੂਆਣਾ ਬਸਤੀ 'ਚ ਜਾਹਰਵੀਰ ਗੁੱਗਾ ਜੀ ਦਾ ਮੇਲਾ ਬੜੀ ਧੁਮਧਾਮ ਦੇ ਨਾਲ ਮਨਾਇਆ ਗਿਆ। ਇਸ ਦੌਰਾਨ ਵੱਡੀ ਗਿਣਤੀ 'ਚ ਸ਼ਰਧਾਲੂਆਂ ਨੇ ਪਹੁੰਚ ਕੇ ਗੁੱਗਾ ਜੀ ਦੇ ਮੰਦਿਰ ਤੇ ਮੱਥਾ ਟੇਕਿਆ।
ਇੱਥੇ ਬਹੁਤ ਮਨੋਕਾਮਨਾ ਪੂਰੀ ਹੁੰਦੀ ਹੈ। ਹਰ ਸਾਲ ਆਈਦਾ, ਮੇਲਾ ਭਰੀਦਾ ਜੀ ਔਰ ਬਾਬਾ ਜੀ ਦਾ ਨਾਮ ਲੈ ਕੇ ਗੁਣਗਾਨ ਕਰੀਦਾ। ਔਰ ਇੱਥੇ ਕੋਈ ਵੀ ਆ ਜੇ, ਦੁੱਧ ਪੁੱਤ ਸਭ ਨੂੰ ਕਬੂਲ ਹੁੰਦਾ ਹੈ, ਸਭ ਦੀ ਮਨੋਕਾਮਨਾ ਪੂਰੀ ਹੈ। ਨੌਕਰੀਆਂ ਨੂੰ ਨੌਕਰੀਆਂ ਮਿਲਦੀਆਂ, ਦੁੱਧ ਵਾਲਿਆਂ ਨੂੰ ਦੁੱਧ ਮਿਲਦਾ, ਪੁੱਤ ਵਾਲਿਆਂ ਨੂੰ ਪੁੱਤ ਮਿਲਦਾ ਜੀ।
ਬਾਬਾ ਗੁੱਗਾ ਜੀ ਦੇ ਇਤਿਹਾਸ ਬਾਰੇ ਮੰਦਿਰ ਦੇ ਪੁਜਾਰੀ ਨੇ ਚਾਨਣਾ ਪਾਇਆ।
ਇਹ ਦੋ ਭੈਣਾਂ ਸੀ, ਕਹਿੰਦੇ ਵੀ ਤੈਨੂੰ ਦੋ ਪੁੱਤ ਤਾਂ ਦੇ ਤੇ, ਪੁੱਤ ਹੋਰ ਕੀ ਚਾਹੀਦਾ? ਉਹ ਕਹਿੰਦੀ ਨਹੀਂ ਗੁਰੂ ਜੀ, ਮੈਨੂੰ ਕੁਛ ਨਹੀਂ ਮਿਲਿਆ। ਜਦੋਂ ਦੇਖਿਆ, ਉਹ ਕਹਿੰਦੇ ਇਹ ਤਾਂ ਬਹੁਤ ਵੱਡਾ ਅਨਰਥ ਹੋ ਗਿਆ। ਸਰੀਰ ਉੱਥੇ ਹੀ ਸੀ, ਆਪ ਪਤਾਲ ਲੋਕ ਚੱਲ ਗਏ ਸ਼ੇਸ਼ਨਾਗ ਕੋਲੇ। ਸ਼ੇਸ਼ਨਾਗ ਨੂੰ ਕਹਿੰਦੇ ਵੀ ਤੇਰਾ ਇੱਕ ਸੌ ਇੱਕ ਪੁੱਤਰ ਆ, ਇੱਕ ਪੁੱਤ ਮੈਨੂੰ ਦੇ ਦੇ। ਫਿਰ ਪਦਮ ਨਾਗ ਲਿਆਂਦਾ ਤੇ ਝੋਲੀ ਚੋਂ ਗੁੱਗਲ ਕੱਢ ਕੇ ਦਿੱਤੀ ਵੀ ਤੇਰੇ ਗੁੱਗਾ ਪੈਦਾ ਹੋਊ ਤੇ ਜੋੜਿਆਂ ਨੂੰ ਮਾਰੂਗਾ। ਉਹ ਕਹਿੰਦੀ ਮੇਰੇ ਬੱਚਾ ਨਾ ਹੋਵੇ ਪਰ ਮੇਰੀ ਭੈਣ ਦੇ ਬੱਚਿਆਂ ਨੂੰ ਕੁਛ ਨਾ ਹੋਵੇ। ਗੁਰੂ ਗੋਰਖਨਾਥ ਜੀ ਕਹਿਣ ਲੱਗੇ ਇਹ ਤਾਂ ਆਕਾਸ਼ਬਾਣੀ ਹੈ, ਜੋ ਬਚਨ ਹੋਣੇ ਸੀ ਹੋ ਗਏ।
ਦੱਸਣਯੋਗ ਹੈ ਕਿ ਜਾਹਰਵੀਰ ਗੁੱਗਾ ਜੀ ਦਾ ਇੱਕ ਸਥਾਨ ਰਾਜਸਥਾਨ ਦੇ ਹਨੂਮਾਨਗੜ੍ਹ ਦੇ ਸ਼ਹਿਰ ਗੁੱਗਾ ਮੋੜੀ ਹੈ ਤੇ ਇੱਕ ਸਥਾਨ ਬਠਿੰਡਾ 'ਚ ਸਥਿਤ ਹੈ, ਜਿੱਥੇ ਲੋਕ ਹਰ ਸਾਲ ਵੱਡੀ ਗਿਣਤੀ 'ਚ ਹਾਜ਼ਰੀ ਭਰਦੇ ਨੇ। ਬਠਿੰਡਾ ਤੋਂ ਅਮਿਤ ਸ਼ਰਮਾ, Jagbani ਟੀਵੀ।